ਮੈਂ ਕਹਿੰਦਾ ਜੀ, ਅੱਡ ਅੱਡ ਪਿੰਡਾਂ 'ਚ ਘੱਟੋ ਘੱਟ ਵੀ ਮੈਂ 40 ਤੋਂ 50 ਪਿੰਡਾਂ 'ਚ ਜਾ ਆਇਆ ਇਹਨਾਂ ਦਿਨਾਂ ਦੇ ਅੰਦਰ, ਤੇ ਉੱਥੇ ਇੱਕੋ ਚੀਜ਼ ਮੈਂ ਦੇਖੀ ਹੈ ਕਿ ਪਾਰਟੀਆਂ ਤੋਂ ਉੱਪਰ ਉੱਠ ਕੇ ਭਾਈ ਅੰਮ੍ਰਿਤਪਾਲ। ਉਹ ਐਡਾ ਸੋਹਣਾ ਲੱਗਿਆ ਕਿ ਦੁਸ਼ਮਣੀਆਂ ਖਤਮ ਹੋ ਚੁੱਕੀਆਂ ਨੇ, ਕੋਈ ਅਜਿਹੀ ਗੱਲ ਨਹੀਂ। ਇੱਥੇ ਖਡੂਰ ਸਾਹਿਬ ਦੀ ਸੀਟ ਦੇ ਉੱਪਰ ਚਾਹੇ ਕੋਈ ਅਹੁਦੇਦਾਰ ਆਮ ਆਦਮੀ ਦਾ ਹੈ, ਚਾਹੇ ਕੋਈ ਸਰਪੰਚ ਕਾਂਗਰਸ ਦਾ ਹੈ, ਚਾਹੇ ਕੋਈ ਸਾਬਕਾ ਅਕਾਲੀ ਦਲ ਦਾ ਸਰਪੰਚ ਹੈ, ਕੋਈ ਚੇਅਰਮੈਨ ਹੈ, ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਦੇਖੇ ਨੇ ਮੈਂ ਇਹਨਾਂ ਪਿੰਡਾਂ ਦੇ ਅੰਦਰ ਕਿ ਭਾਜੀ ਅਸੀਂ ਕਿਉਂ ਲੜੀਏ, ਇਹ ਸਾਡੀ ਪੰਥਕ ਸੀਟ ਹੈ, ਅਸੀਂ ਕੀ ਲੈਣਾ ਇਹਨਾਂ ਪਾਰਟੀਆਂ ਤੋਂ। ਸਤਿ ਸ੍ਰੀ ਅਕਾਲ। ਮੈਂ ਕਾਫੀ ਦਿਨ ਤੋਂ ਪੱਟੀ ਹਲਕੇ ਦੇ ਅੰਦਰ ਖਡੂਰ ਸਾਹਿਬ ਦੀ ਜੋ ਲੋਕ ਸਭਾ ਸੀਟ ਹੈ, ਕਾਫੀ ਦਿਨ ਤੋਂ ਮੈਂ ਪੱਟੀ ਹਲਕੇ ਦੇ ਵਿੱਚ ਸੀ, ਤਾਂ ਇੱਕ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਇੱਥੇ ਖਡੂਰ ਸਾਹਿਬ ਦੀ ਸੀਟ ਦੇ ਉੱਪਰ ਚਾਹੇ ਕੋਈ ਅਹੁਦੇਦਾਰ ਆਮ ਆਦਮੀ ਦਾ ਹੈ, ਚਾਹੇ ਕੋਈ ਸਰਪੰਚ ਕਾਂਗਰਸ ਦਾ ਹੈ, ਚਾਹੇ ਕੋਈ ਸਾਬਕਾ ਅਕਾਲੀ ਦਲ ਦਾ ਸਰਪੰਚ ਹੈ, ਕੋਈ ਚੇਅਰਮੈਨ ਹੈ, ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਦੇਖੇ ਨੇ ਮੈਂ ਇਹਨਾਂ ਪਿੰਡਾਂ ਦੇ ਅੰਦਰ। ਸਭ ਦੀ ਇੱਕੋ ਆਵਾਜ਼ ਹੈ ਕਿ ਭਾਜੀ ਅਸੀਂ ਕਿਉਂ ਲੜੀਏ, ਇਹ ਸਾਡੀ ਪੰਥਕ ਸੀਟ ਹੈ, ਅਸੀਂ ਕੀ ਲੈਣਾ ਇਹਨਾਂ ਪਾਰਟੀਆਂ ਤੋਂ। ਮੈਂ ਕਹਿੰਦਾ ਜੀ, ਅੱਡ ਅੱਡ ਪਿੰਡਾਂ 'ਚ ਘੱਟੋ ਘੱਟ ਵੀ ਮੈਂ 40 ਤੋਂ 50 ਪਿੰਡਾਂ 'ਚ ਜਾ ਆਇਆ ਇਹਨਾਂ ਦਿਨਾਂ ਦੇ ਅੰਦਰ, ਤੇ ਉੱਥੇ ਇੱਕੋ ਚੀਜ਼ ਮੈਂ ਦੇਖੀ ਹੈ ਕਿ ਪਾਰਟੀਆਂ ਤੋਂ ਉੱਪਰ ਉੱਠ ਕੇ ਭਾਈ ਅੰਮ੍ਰਿਤਪਾਲ। ਸੋ ਐਡਾ ਸੋਹਣਾ ਲੱਗਿਆ ਕਿ ਦੁਸ਼ਮਣੀਆਂ ਖਤਮ ਹੋ ਚੁੱਕੀਆਂ ਨੇ, ਕੋਈ ਅਜਿਹੀ ਗੱਲ ਨਹੀਂ। ਸੋ ਮੇਰੀ ਇੱਕ ਲੋਕਾਂ ਨੂੰ ਬੇਨਤੀ ਹੈ ਕਿ ਜਿਸ ਦਿਨ ਭਾਈ ਅੰਮ੍ਰਿਤਪਾਲ ਨੂੰ ਚੋਣ ਨਿਸ਼ਾਨ ਮਿਲੇ, ਉਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਕਈ ਵਾਰ ਸਰਕਾਰ ਚਲਾਕੀ ਕਰਦੀ ਹੈ, ਉਸੇ ਨਾਂ ਦਾ ਇੱਕ ਆਦਮੀ ਹੋਰ ਕੈਂਡੀਡੇਟ ਖੜਾ ਕਰ ਦਿੰਦੇ ਨੇ, ਤਾਂ ਉੱਥੇ ਵੋਟਾਂ ਦੀ ਪ੍ਰੋਬਲਮ ਆਵੇਗੀ। ਦੂਸਰਾ, ਮੇਰੀ ਇੱਕ ਇਹ ਹੱਥ ਜੋੜ ਕੇ ਬੇਨਤੀ ਹੈ ਕਿ ਸਾਰੇ ਇਸ ਜਿਹੜੀ ਖਡੂਰ ਸਾਹਿਬ ਸੀਟ ਦੇ ਲੋਕ ਨੇ, ਉਹ ਆਪਦੀ ਜ਼ਿੰਮੇਵਾਰੀ ਆਪ ਸਮਝਣ। ਭਾਈ ਅੰਮ੍ਰਿਤਪਾਲ ਦੇ ਫਾਦਰ, ਉਹਨਾਂ ਦਾ ਪਰਿਵਾਰ ਬੜੇ ਇਨੋਸੈਂਟ ਤੇ ਸ਼ਰੀਫ ਆਦਮੀ ਨੇ, ਉਹ ਕੋਈ ਸਿਆਸੀ ਆਦਮੀ ਨਹੀਂ। ਜਿਹੜੇ ਸਿਆਸੀ ਲੋਕ ਉਹਨਾਂ ਨੂੰ ਵੰਗਾਰ ਰਹੇ ਨੇ, ਉਹ ਬੜੀ ਇੱਕ ਬੇਤੁਕੀ ਗੱਲ ਹੈ। ਜਿਹੜੇ ਉਹਨਾਂ ਦੇ ਸਪੋਰਟਰ ਨੇ, ਉਹ ਵੀ ਇਨੋਸੈਂਟ ਜਿਹੇ ਬੜੇ ਸ਼ਰੀਫ ਆਦਮੀ ਨੇ, ਉਹਨਾਂ ਨੂੰ ਵਲ ਛਲ ਨਹੀਂ ਆਉਂਦਾ। ਸੋ ਮੇਰੀ ਬੇਨਤੀ ਹੈ, ਖਡੂਰ ਸਾਹਿਬ ਦੀ ਸੀਟ ਤੇ ਤੁਸੀਂ ਸਾਰਿਆਂ ਨੂੰ ਆਪਦੀ ਸੀਟ ਸਮਝ ਕੇ, ਆਪਦੇ ਇਲੈਕਸ਼ਨ ਸਮਝ ਕੇ ਇਹ ਸਪੋਰਟ ਕਰੋ ਤੇ ਨਿਗਾਹ ਰੱਖੋ ਕਿਤੇ ਕੋਈ ਲੀਡਰ ਜਿਹੜਾ ਦੂਸਰਾ ਬਾਹਰ ਦਾ ਲੀਡਰ ਆ ਕੇ ਚਲਾਕੀ ਨਾਲ ਕੋਈ ਗੜਬੜ ਨਾ ਕਰੇ। ਇੰਨਾ ਕਹਿੰਦਾ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਮੈਂ ਕਹਿੰਦਾ ਜੀ, ਅੱਡ ਅੱਡ ਪਿੰਡਾਂ 'ਚ ਘੱਟੋ ਘੱਟ ਵੀ ਮੈਂ 40 ਤੋਂ 50 ਪਿੰਡਾਂ 'ਚ ਜਾ ਆਇਆ ਇਹਨਾਂ ਦਿਨਾਂ ਦੇ ਅੰਦਰ, ਤੇ ਉੱਥੇ ਇੱਕੋ ਚੀਜ਼ ਮੈਂ ਦੇਖੀ ਹੈ ਕਿ ਪਾਰਟੀਆਂ ਤੋਂ ਉੱਪਰ ਉੱਠ ਕੇ ਭਾਈ ਅੰਮ੍ਰਿਤਪਾਲ। ਉਹ ਐਡਾ ਸੋਹਣਾ ਲੱਗਿਆ ਕਿ ਦੁਸ਼ਮਣੀਆਂ ਖਤਮ ਹੋ ਚੁੱਕੀਆਂ ਨੇ, ਕੋਈ ਅਜਿਹੀ ਗੱਲ ਨਹੀਂ। ਇੱਥੇ ਖਡੂਰ ਸਾਹਿਬ ਦੀ ਸੀਟ ਦੇ ਉੱਪਰ ਚਾਹੇ ਕੋਈ ਅਹੁਦੇਦਾਰ ਆਮ ਆਦਮੀ ਦਾ ਹੈ, ਚਾਹੇ ਕੋਈ ਸਰਪੰਚ ਕਾਂਗਰਸ ਦਾ ਹੈ, ਚਾਹੇ ਕੋਈ ਸਾਬਕਾ ਅਕਾਲੀ ਦਲ ਦਾ ਸਰਪੰਚ ਹੈ, ਕੋਈ ਚੇਅਰਮੈਨ ਹੈ, ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਦੇਖੇ ਨੇ ਮੈਂ ਇਹਨਾਂ ਪਿੰਡਾਂ ਦੇ ਅੰਦਰ ਕਿ ਭਾਜੀ ਅਸੀਂ ਕਿਉਂ ਲੜੀਏ, ਇਹ ਸਾਡੀ ਪੰਥਕ ਸੀਟ ਹੈ, ਅਸੀਂ ਕੀ ਲੈਣਾ ਇਹਨਾਂ ਪਾਰਟੀਆਂ ਤੋਂ। ਸਤਿ ਸ੍ਰੀ ਅਕਾਲ। ਮੈਂ ਕਾਫੀ ਦਿਨ ਤੋਂ ਪੱਟੀ ਹਲਕੇ ਦੇ ਅੰਦਰ, ਖਡੂਰ ਸਾਹਿਬ ਦੀ ਜੋ ਲੋਕ ਸਭਾ ਸੀਟ ਹੈ, ਕਾਫੀ ਦਿਨ ਤੋਂ ਮੈਂ ਪੱਟੀ ਹਲਕੇ ਦੇ ਵਿੱਚ ਸੀ, ਤਾਂ ਇੱਕ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਇੱਥੇ ਖਡੂਰ ਸਾਹਿਬ ਦੀ ਸੀਟ ਦੇ ਉੱਪਰ ਚਾਹੇ ਕੋਈ ਅਹੁਦੇਦਾਰ ਆਮ ਆਦਮੀ ਦਾ ਹੈ, ਚਾਹੇ ਕੋਈ ਸਰਪੰਚ ਕਾਂਗਰਸ ਦਾ ਹੈ, ਚਾਹੇ ਕੋਈ ਸਾਬਕਾ ਅਕਾਲੀ ਦਲ ਦਾ ਸਰਪੰਚ ਹੈ, ਕੋਈ ਚੇਅਰਮੈਨ ਹੈ, ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਦੇਖੇ ਨੇ ਮੈਂ ਇਹਨਾਂ ਪਿੰਡਾਂ ਦੇ ਅੰਦਰ। ਸਭ ਦੀ ਇੱਕੋ ਆਵਾਜ਼ ਹੈ ਕਿ ਭਾਜੀ ਅਸੀਂ ਕਿਉਂ ਲੜੀਏ, ਇਹ ਸਾਡੀ ਪੰਥਕ ਸੀਟ ਹੈ, ਅਸੀਂ ਕੀ ਲੈਣਾ ਇਹਨਾਂ ਪਾਰਟੀਆਂ ਤੋਂ। ਮੈਂ ਕਹਿੰਦਾ ਜੀ ਅੱਡ ਅੱਡ ਪਿੰਡਾਂ 'ਚ ਘੱਟੋ ਘੱਟ ਵੀ ਮੈਂ 40 ਤੋਂ 50 ਪਿੰਡਾਂ 'ਚ ਜਾ ਆਇਆ ਇਹਨਾਂ ਦਿਨਾਂ ਦੇ ਅੰਦਰ, ਤੇ ਉੱਥੇ ਇੱਕੋ ਚੀਜ਼ ਮੈਂ ਦੇਖੀ ਹੈ ਕਿ ਪਾਰਟੀਆਂ ਤੋਂ ਉੱਪਰ ਉੱਠ ਕੇ ਭਾਈ ਅੰਮ੍ਰਿਤਪਾਲ। ਸੋ ਐਡਾ ਸੋਹਣਾ ਲੱਗਿਆ ਕਿ ਦੁਸ਼ਮਣੀਆਂ ਖਤਮ ਹੋ ਚੁੱਕੀਆਂ ਨੇ, ਕੋਈ ਅਜਿਹੀ ਗੱਲ ਨਹੀਂ। ਸੋ ਮੇਰੀ ਇੱਕ ਲੋਕਾਂ ਨੂੰ ਬੇਨਤੀ ਹੈ ਕਿ ਜਿਸ ਦਿਨ ਭਾਈ ਅੰਮ੍ਰਿਤਪਾਲ ਨੂੰ ਚੋਣ ਨਿਸ਼ਾਨ ਮਿਲੇ, ਉਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਕਈ ਵਾਰ ਸਰਕਾਰ ਚਲਾਕੀ ਕਰਦੀ ਹੈ, ਉਸੇ ਨਾਂ ਦਾ ਇੱਕ ਆਦਮੀ ਹੋਰ ਕੈਂਡੀਡੇਟ ਖੜਾ ਕਰ ਦਿੰਦੇ ਨੇ, ਤਾਂ ਉੱਥੇ ਵੋਟਾਂ ਦੀ ਪ੍ਰੋਬਲਮ ਆਵੇਗੀ। ਦੂਸਰਾ, ਮੇਰੀ ਇੱਕ ਇਹ ਹੱਥ ਜੋੜ ਕੇ ਬੇਨਤੀ ਹੈ ਕਿ ਸਾਰੇ ਇਸ ਜਿਹੜੀ ਖਡੂਰ ਸਾਹਿਬ ਸੀਟ ਦੇ ਲੋਕ ਨੇ, ਉਹ ਆਪਦੀ ਜ਼ਿੰਮੇਵਾਰੀ ਆਪ ਸਮਝਣ। ਭਾਈ ਅੰਮ੍ਰਿਤਪਾਲ ਦੇ ਫਾਦਰ, ਉਹਨਾਂ ਦਾ ਪਰਿਵਾਰ ਬੜੇ ਇਨੋਸੈਂਟ ਤੇ ਸ਼ਰੀਫ ਆਦਮੀ ਨੇ, ਉਹ ਕੋਈ ਸਿਆਸੀ ਆਦਮੀ ਨਹੀਂ। ਜਿਹੜੇ ਸਿਆਸੀ ਲੋਕ ਉਹਨਾਂ ਨੂੰ ਵੰਗਾਰ ਰਹੇ ਨੇ, ਉਹ ਬੜੀ ਇੱਕ ਬੇਤੁਕੀ ਗੱਲ ਹੈ। ਜਿਹੜੇ ਉਹਨਾਂ ਦੇ ਸਪੋਰਟਰ ਨੇ, ਉਹ ਵੀ ਇਨੋਸੈਂਟ ਜੇ ਬੜੇ ਸ਼ਰੀਫ ਆਦਮੀ ਨੇ, ਉਹਨਾਂ ਨੂੰ ਵਲ ਛਲ ਨਹੀਂ ਆਉਂਦਾ। ਸੋ ਮੇਰੀ ਬੇਨਤੀ ਹੈ, ਖਡੂਰ ਸਾਹਿਬ ਦੀ ਸੀਟ ਤੇ ਤੁਸੀਂ ਸਾਰਿਆਂ ਨੂੰ ਆਪਦੀ ਸੀਟ ਸਮਝ ਕੇ, ਆਪਦੇ ਇਲੈਕਸ਼ਨ ਸਮਝ ਕੇ ਇਹ ਸਪੋਰਟ ਕਰੋ ਤੇ ਨਿਗਾਹ ਰੱਖੋ ਕਿਤੇ ਕੋਈ ਲੀਡਰ ਜਿਹੜਾ ਦੂਸਰਾ ਬਾਹਰ ਦਾ ਲੀਡਰ ਆ ਕੇ ਚਲਾਕੀ ਨਾਲ ਕੋਈ ਗੜਬੜ ਨਾ ਕਰੇ। ਇੰਨਾ ਕਹਿੰਦਾ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ